ਆਹ ਵੀਡੀਓ ਤੁਸੀਂ ਫੇਸਬੁੱਕ, ਇੰਸਟਾਗ੍ਰਾਮ, YouTube ਤੇ ਆਮ ਹੀ ਦੇਖੀ ਹੋਣੀ ਹੈ। ਦੇਖਿਓ ਥੋੜ੍ਹਾ ਧਿਆਨ ਨਾਲ, ਇਹਦੇ ਬਾਰੇ ਗੱਲ ਕਰਦੇ ਆਪਾਂ।
Aren't waiting around. Meet the
ਕਿਵੇਂ ਕਿੰਨਾ ਵਧੀਆ ਦੇਖੋ ਇਹ ਸ਼ਸਤਰ ਆ।
The tool
ਐਨ ਕਿਵੇਂ ਕੱਖ ਪੱਟ ਪੱਟ ਮਾਰਦਾ, ਮੈਂ ਕਹਿੰਦਾ ਗੰਨੇ ਦੇ ਖੇਤ ਕਿੱਲਾ ਤਾਂ ਇਹ ਘੰਟੇ 'ਚ ਹੀ ਵੱਢ ਦੂਗਾ।
Tangled roots
ਦੇਖਿਓ ਧਿਆਨ ਨਾਲ ਇਹਦਾ, ਗੱਲ ਕਰਦੇ ਆ ਇਹਦੇ ਬਾਰੇ, ਕਿਉਂਕਿ ਇਹ ਮੈਂ ਮੰਗਾਇਆ ਇਹ ਆਪ, ਮੈਂ ਵੀ ਤਜਰਬਾ ਕੀਤਾ
in minutes. Crafted to be lightweight, rust resistant,
ਹੋਣਗੇ ਜੀ, ਬਹੁਤ ਵਧੀਆ ਇਹਦੇ ਨਾਲ ਹੋਊ। ਜਿਹੜੇ ਫੇਸਬੁੱਕ ਤੇ ਨੇ ਸਾਰੇ ਹੀ ਤਕਰੀਬਨ ਇਹੋ ਜਿਹੇ ਨੇ। ਤੇ ਮੈਂ ਵੀ ਤੁਹਾਨੂੰ ਦੱਸਿਆ ਜਿਵੇਂ ਵੀ ਆਹ ਐਡ ਦੇਖ ਕੇ, ਜਿਹੜੀ ਐਡ ਤੁਸੀਂ ਦੇਖੀ ਆ, ਇਹੀ ਐਡ ਦੇਖ ਕੇ ਮੈਂ ਵੀ ਆਰਡਰ ਕਰ ਲਿਆ ਵੀ ਚਲੋ, ਕਿਉਂਕਿ ਆਹ ਬਾਗਬਾਨੀ ਆ, ਆਪਾਂ ਨੂੰ ਵੀ ਹੈਗਾ ਸ਼ੌਂਕ ਮੈਨੂੰ ਇਹ ਚੀਜ਼ਾਂ ਦਾ, ਕਿਉਂ ਕੱਖਾਂ ਦੀ ਸਮੱਸਿਆ ਜ਼ਿਆਦਾ ਹੁੰਦੀ ਆ। ਤੇ ਇਹ ਮਸ਼ੀਨਾਂ ਹੀ ਦਿਖਾਉਂਦੇ ਵੀ ਇਹੀ ਨੇ। ਚਲੋ ਜੀ, 800 ਰੁਪਏ ਦਾ ਆਰਡਰ ਕੀਤਾ ਮੈਂ ਉਹਨੂੰ, ਤੇ ਉਹ ਆਪਣੇ ਰਾੜਾ ਸਾਹਿਬ ਆਇਆ, ਜਿਹੜੇ ਬੰਦੇ ਕੋਲੇ ਆਉਂਦੀ ਆ ਇਹ ਸਮਾਨ, ਉਹ ਜਿਹੜੇ ਇਹ ਭੇਜਦੇ ਆ, ਉਹ ਬਾਈ ਚਲ ਕੁਦਰਤੀ ਮੈਨੂੰ ਜਾਣਦਾ ਸੀ ਸਮਾਨ ਵਾਲਾ, ਉਹਨੇ ਵੀ ਮੈਨੂੰ ਕਿਹਾ, ਕਹਿੰਦਾ ਯਾਰ ਵੀ ਇਹ ਫੇਸਬੁੱਕ ਵਾਲੇ ਆਰਡਰ ਨੇ, ਵੀ ਇਹ ਠੱਗੀ ਹੁੰਦੀ ਆ, ਵੀ ਤੂੰ ਰਹਿਣ ਦੇ, ਵੀ ਕੈਂਸਲ ਕਰ ਦਿੰਦੇ ਆ। ਚਲੋ ਉਹਨੇ ਕੈਂਸਲ ਵੀ ਕੀਤਾ ਬਾਈ ਨੇ। ਇਹਨਾਂ ਦਾ ਮੈਨੂੰ ਫੇਰ ਬੈਕ ਆ ਗਿਆ ਮੈਸੇਜ, ਹਾਂ ਜੀ ਵੀ ਤੁਸੀਂ ਕਿਉਂ ਨਹੀਂ ਲੈਣਾ ਚਾਹੁੰਦੇ, ਜੇ ਤੁਸੀਂ ਵੀ ਮਤਲਬ ਕੈਂਸਲ ਕਰਤਾ, ਜੇ ਤੁਸੀਂ ਹੁਣ ਵੀ ਲੈਣਾ ਚਾਹੁੰਦੇ ਤੁਸੀਂ ਹੁਣ ਵੀ ਕਰ ਦਿੰਦੇ ਆ, ਤੁਸੀਂ ਯੈਸ ਕਰ ਦਿਓ। ਚਲੋ ਫੇਰ ਮੇਰੇ ਯਾਰ ਮਨ ਚ ਆਇਆ ਵੀ ਚਲ ਬਾਈ ਨੇ ਕਿਹਾ ਤਾਂ ਕਿ ਚਲ ਭੁਲੇਖਾ ਹੀ ਸਹੀ ਵੀ 800 ਰੁਪਈਆ ਹੋਊ, ਚਲ ਬਾਕੀ ਲੋਕਾਂ ਦਾ ਥੋੜ੍ਹਾ ਜਿਹਾ ਹੋ ਜਾਊਗਾ, ਪਤਾ ਤਾਂ ਲੱਗ ਜੂ ਵੀ ਹੈ ਕੀ ਨਿਕਲਦਾ ਕੀ ਆ ਵਿੱਚੋਂ। ਤੇ ਚਲੋ ਉਹ ਅਗਲੇ ਦਿਨ ਬਾਈ ਦਾ ਫੇਰ ਆ ਗਿਆ, ਕਹਿੰਦਾ ਯਾਰ ਤਾਂ ਫੇਰ ਆਰਡਰ ਕਰਤਾ। ਮੈਂ ਕਿਹਾ ਚੱਲ ਵੀਰੇ ਦੇਖੀ ਜਾਊ ਵੀ ਹੁਣ ਘੱਟ ਹੀ ਸਹੀ, ਵੀ ਚਲੋ ਸੁਚੇਤ ਤਾਂ ਹੋ ਜੂ, ਲੋਕਾਂ ਨੂੰ ਦੱਸ ਕੇ ਤਾਂ ਦੇਵਾਂਗੇ ਵੀ ਕੀ ਭੁਲੇਖਾ ਏ। ਤੇ ਚਲੋ ਬਾਈ ਮੈਨੂੰ ਆਇਆ ਤੇ ਉਹਨੇ ਮੈਨੂੰ ਦਿੱਤਾ ਆਰਡਰ, ਮੈਂ ਚਾਈਂ ਚਾਈਂ ਖੋਲ੍ਹਿਆ ਤੇ ਫਿਰ ਆਹ ਨਿਕਲਿਆ ਵਿੱਚੋਂ ਬਾਈ ਉਹਦੇ। ਆਹ ਦੇਖ ਲਓ, ਇਹ ਮੇਰੇ ਖਿਆਲ ਨਾਲ ਟੋਟਲ 50 ਰੁਪਏ ਦੀ ਚੀਜ਼ ਨਹੀਂ ਹੈਗੀ ਇਹ, ਜਿਹੜੀ ਮੈਨੂੰ 800 ਰੁਪਈਆ ਪੈ ਗਿਆ। ਚਲੋ ਮੈਨੂੰ ਵੀ ਇਹ ਸੀ ਯਾਰ, ਕਿਉਂਕਿ ਮੇਰਾ ਇਰਾਦਾ ਸੀ ਚੱਲ ਜੇ ਠੱਗੀ ਵੱਜਦੀ ਯਾਰ ਸੁਚੇਤ ਕਰੀਏ ਵੀ ਹੋਰ ਬੰਦੇ ਨਾ ਫਸ ਜਾਣ। ਮੈਂ ਤਾਂ ਦੇਖੋ ਫਸਿਆ ਹੀ ਆ, ਚਲੋ ਮੈਂ ਵੀ ਤਜਰਬਾ ਹੀ ਕਰਨਾ ਸੀ। ਬਾਕੀ ਵੀ ਜਿਹੜੇ ਤੁਸੀਂ ਦੇਖ ਰਹੇ ਹੋ, ਹੋਰ ਵੀ ਬਹੁਤ ਚੀਜ਼ਾਂ ਆਉਂਦੀਆਂ ਨੇ, ਬੂਟ ਲੈ ਲਓ ਜੀ, ਆਹ 36 ਪ੍ਰਕਾਰ ਦੀਆਂ ਚੀਜ਼ਾਂ ਦਿਖਾਉਂਦੇ ਨੇ। ਫੇਸਬੁੱਕ ਹੀ ਚੀਜ਼ਾਂ, ਕਿਸੇ ਤੇ ਯਕੀਨ ਨਾ ਕਰੋ, ਜਾਂ ਜੇ ਉਹ ਤੁਹਾਨੂੰ ਭੇਜਦੇ ਵੀ ਆ ਤਾਂ ਉਹਦੇ ਤੇ ਇਹ ਰੱਖੋ ਵੀ ਭਾਈ ਮਨੀ ਬੈਕ ਦੀ ਗਾਰੰਟੀ ਹੋਵੇ, ਵੀ ਜੇ ਸਾਡੇ ਚੀਜ਼ ਨਹੀਂ ਪਸੰਦ ਆਉਂਦੀ ਤਾਂ ਸਾਡਾ ਪੈਸਾ ਵਾਪਸ ਹੋਵੇ। ਕਿਉਂ ਇਹਦੇ ਤੇ ਵੀ ਉਹੀ ਸੀ, ਉਹ ਬਾਈ ਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਜੇ ਤੁਸੀਂ ਇਹਨੂੰ ਇੱਕ ਵਾਰੀ ਪੈਕਿੰਗ ਖੋਲ੍ਹ ਲਈ ਵੀ ਫੇਰ ਇਹ ਤੁਹਾਡੀ ਹੋ ਜਾਣੀ ਆ, ਫੇਰ ਨਹੀਂ। ਪੈਸੇ ਮੈਨੂੰ ਆਏ ਤਾਂ ਹੀ ਦਿੱਤੇ ਨੇ ਇਹਦੇ ਤੇ, ਪਰ ਉਹ ਕਹਿੰਦਾ ਵੀ ਜਦੋਂ ਤੁਸੀਂ ਪੈਕਿੰਗ ਖੋਲ੍ਹ ਲਈ ਤੁਹਾਡਾ ਹੋ ਜਾਣਾ ਇਹ। ਤੇ ਆਹ ਹੁਣ ਤੁਸੀਂ ਧਿਆਨ ਨਾਲ ਦੇਖ ਲਓ, ਲੈ ਇਹ ਕੀ ਹੈ, ਇੱਕ ਆਹ ਮੁੱਠਾ ਜਿਹਾ ਲੱਗਿਆ ਹੋਇਆ ਆ, ਮਾੜਾ ਜਿਹਾ ਇੱਕ ਗਿੱਠ ਕੁ ਦਾ ਸਰੀਆ ਤੇ ਆਹ ਇੱਕ ਪੱਤੀ ਕੱਟ ਕੇ ਲਾਈ ਹੈ। 50 ਰੁਪਏ ਦਾ ਟੋਟਲ ਸਮਾਨ ਆ ਇਹ। ਤੇ ਆਹ ਕੰਮ ਦੇਖ ਲਓ ਕਿਵੇਂ ਕਰਦਾ। ਉੱਥੇ ਦਾ ਇਹ ਕਹਿੰਦੇ ਨੇ ਹਾਂ ਜੀ ਕਿੱਡਾ ਕਿੱਡਾ ਉਹ ਖਾਲ ਜਿਹਾ ਪੱਟ ਪੱਟ ਦਿਖਾਉਂਦੇ ਨੇ। ਮੈਨੂੰ ਹੁਣ ਆਹ ਕੱਖਾਂ ਦੀ ਪ੍ਰੋਬਲਮ ਸੀ, ਆ ਦੇਖਿਓ ਲੈ ਆਹ ਕੰਮ ਕਰਦਾ ਇਹ। ਆਹ ਦੇਖਿਓ ਤਾਂ ਲੱਗਦਾ ਕਿਸੇ ਪਾਸੇ, ਜੇ ਮੈਂ ਥੋੜ੍ਹਾ ਦੱਬ ਕੇ ਲਾ ਦਿੰਦਾ ਤਾਂ ਮੁਚਣ ਲੱਗ ਜਾਂਦਾ, ਸਰੀਆ ਸਿੱਧਾ ਹੋਣ ਲੱਗ ਜਾਂਦਾ। ਆਹ ਕੁਛ ਕਰਦਾ ਇਹ। ਕਿਹੜਾ ਕੱਖ ਪੱਟਦਾ, ਇਹਦੇ ਨਾਲ ਤਾਂ ਕਹੀ ਮੰਗਾ ਲਓ, 450 ਰੁਪਏ ਦੀ ਕਹੀ ਆ ਜਾਂਦੀ ਆ ਵਧੀਆ ਸਟੀਲ ਦੀ, ਜਿਹੜੀ ਜੁਗਾੜ ਨਹੀਂ ਲੱਗਦਾ। ਸਾਰੇ ਨਾਲੇ ਨੱਕੇ ਮੁੰਨੋ, ਨਾਲੇ ਸਾਰਾ ਕੰਮ ਕਰੋ। ਇਹ ਕੁਛ ਨਹੀਂ, ਇਹ ਭੁਲੇਖਾ ਹੀ ਆ।
ਇਹਦੇ ਨਾਲੋਂ ਵਧੀਆ ਕਹੀ ਕੰਮ ਕਰਦੀ ਆ, ਕਹੀ ਜਾਂ ਖੁਰਪਾ 50 150 ਰੁਪਏ ਦਾ ਖੁਰਪਾ ਆ ਜਾਂਦਾ। ਇਹਦੇ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਜੇ ਕੋਈ ਚੀਜ਼ ਮੰਗਾਉਣੀ ਆ ਤਾਂ ਉਹਨੂੰ ਮਨੀ ਬੈਕ ਦੀ ਗਾਰੰਟੀ ਲਵੋ ਉਹਨਾਂ ਤੋਂ, ਵੀ ਜੇ ਤਾਂ ਭਾਈ ਪੈਸੇ ਵਾਪਸ ਹੁੰਦੇ ਆ ਤਾਂ ਤਾਂ ਅਸੀਂ ਆਰਡਰ ਕਰਦੇ ਆ, ਨਹੀਂ ਆ ਵਹਿਮ ਚ ਇੱਕ ਨਾ ਮੇਰੇ ਵਾਂਗੂ ਠੱਗੇ ਨਾ ਜਾਇਓ। ਚਲੋ ਮੈਂ ਤਾਂ ਵੀਡੀਓ ਬਣਾ ਕੇ, ਚਲੋ ਮੈਨੂੰ ਇਹ ਚੀਜ਼ ਮਿਲ ਗਈ, ਮੈਂ ਤਾਂ ਮੋਡੀਫਾਈ ਕਰੂੰਗਾ। ਸਮਾਨ ਸਾਡਾ ਲਿਆਂਦਾ ਹੋਇਆ, ਇਹਨੂੰ ਚੀਜ਼ ਨੂੰ ਵਧੀਆ ਬਣਾ ਕੇ ਸੰਦ ਆਪਾਂ ਤਿਆਰ ਕਰਾਂਗੇ ਇਦਾਂ ਦੇ। ਪਰ ਤੁਸੀਂ ਬਚਿਓ, ਸਾਵਧਾਨ ਰਹੋ ਇਹਨਾਂ ਠੱਗਾਂ ਤੋਂ।